ਖਡਿਆਲਾ ਸੈਣੀਆਂ ਦਾ ਸਾਰਾ ਪਿੰਡ ਬਹੁਤ ਹੀ ਖੂਬਸੂਰਤ ਤਰੀਕੇ ਨਾਲ ਸਜਾਇਆ ਹੋਇਆ, ਹਰ ਘਰ ਵਿੱਚ ਲੜੀਆਂ ਲਾਈਆਂ ਹੋਈਆਂ ਆ ਜੀ। ਤੇ ਇਸ ਤਰ੍ਹਾਂ ਸੰਗਤਾਂ ਜਦੋਂ ਮਨੋਕਾਮਨਾ ਪੂਰੀਆਂ ਹੁੰਦੀਆਂ ਇਸ ਸਥਾਨ ਤੇ ਜਿਹੜੇ ਝੰਡੇ ਸੁੱਖੇ ਹੁੰਦੇ ਉਹ ਲੈ ਕੇ ਆਉਂਦੀਆਂ ਜੀ। ਤੇ ਇਹ ਰਾਹ ਜਾਂਦਾ ਆ ਗੁਰਦੁਆਰਾ ਸਾਹਿਬ ਪਿੱਪਲ ਸਾਹਿਬ ਨੂੰ, ਤੇ ਆਪਾਂ ਵੀ ਜਾ ਰਹੇ ਆ ਉਸੇ ਪਾਸੇ ਨੂੰ। ਸਾਰੇ ਘਰਾਂ ਦੇ ਦਰਵਾਜ਼ੇ ਤੇ ਵੀ ਤੁਹਾਨੂੰ ਦੱਸਿਆ ਇਸ ਤਰ੍ਹਾਂ ਖੁੱਲੇ ਮਿਲਣਗੇ। ਦੇਖੋ, ਕਿਸੇ ਘਰ ਦਾ ਦਰਵਾਜ਼ਾ ਬੰਦ ਨਹੀਂ ਹੈਗਾ, ਸਾਰੇ ਘਰਾਂ ਦੇ ਦਰਵਾਜ਼ੇ ਇਸ ਤਰ੍ਹਾਂ ਖੁੱਲੇ ਆ ਜੀ। ਤੇ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਇੱਥੇ ਪਹੁੰਚਦੀਆਂ ਦਰਸ਼ਨ ਮੇਲੇ ਕਰਨ, ਸੰਗ ਦੇ ਨਾਲ ਚੱਲਣ ਲਈ। ਆਪਾਂ ਬਿਲਕੁਲ ਬਾਹਰ ਆ ਜੀ ਗੁਰਦੁਆਰਾ ਸਾਹਿਬ ਦੇ। ਇੱਥੇ ਦੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਜੀ ਗੁਰਦੁਆਰਾ ਛੇਵੀਂ ਪਾਤਸ਼ਾਹੀ ਪਿੱਪਲ ਸਾਹਿਬ, ਇਸ ਪਿੱਪਲ ਦੇ ਨਾਲ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ ਤੇ ਇੱਥੇ ਠਹਿਰਾਓ ਕੀਤਾ ਸੀਗਾ। ਤੇ ਸੰਗਤਾਂ ਆਪਣੀਆਂ ਮਨੋਕਾਮਨਾ ਦੇ ਜਦੋਂ ਸੁੱਖ ਦੀਆਂ ਆ, ਜੋ ਸੁੱਖਾਂ ਪੂਰੀਆਂ ਹੁੰਦੀਆਂ, ਉਸ ਤੋਂ ਬਾਅਦ ਇਸ ਤਰ੍ਹਾਂ ਝੰਡੇ ਲੈ ਕੇ ਇਸ ਸਥਾਨ ਤੇ ਪਹੁੰਚਦੀਆਂ ਜੀ। ਸੰਗਤ ਜੀ, ਇਹ ਉਹ ਪਿੱਪਲ ਆ ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨ੍ਹਿਆ ਸੀ, ਠਹਿਰਾਓ ਕੀਤਾ ਸੀ। ਤੇ ਸੰਗਤਾਂ ਅੱਜ ਵੀ ਇੱਥੇ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ ਨੇ, ਦਰਸ਼ਨ ਕਰ ਸਕਦੇ ਹੋ ਤੁਸੀਂ।
ਭਾਈ ਦੇਖਿਓ ਮਾੜਾ ਜਿਹਾ, ਸਿਰ ਬਚਾ ਕੇ ਰੱਖਿਓ ਜੀ।
ਆ ਜਾਂਦੇ।
ਲੈ ਪੁੱਤ, ਆ ਲੈ।
ਤੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਪ੍ਰਕਾਸ਼ ਨੇ। ਸੰਗਤਾਂ ਜਿੱਥੇ ਇੱਕ ਪਾਸੇ ਪਿੱਪਲ ਦੇ ਦਰਸ਼ਨ ਕਰਦੀਆਂ, ਜਿੱਥੇ ਗੁਰੂ ਸਾਹਿਬ ਨੇ ਆਪਣਾ ਘੋੜਾ ਬੰਨਿਆ ਸੀ, ਉੱਥੇ ਮਹਾਰਾਜ ਦੇ ਸਨਮੁਖ ਵੀ ਨਤਮਸਤਕ ਹੁੰਦੀਆਂ ਨੇ ਜੀ। ਗੁਰਦੁਆਰਾ ਪਿੱਪਲੀ ਸਾਹਿਬ ਦੇ ਬਿਲਕੁਲ ਨਾਲ ਤਪਸਥਾਨ ਹੈ ਜੀ ਮਹੰਤ ਬਾਬਾ ਤਰਨਦਾਸ ਜੀ ਦਾ। ਤੇ ਸੰਗਤਾਂ ਇੱਥੇ ਵੀ ਨਤਮਸਤਕ ਹੁੰਦੀਆਂ ਨੇ ਜੀ। ਨਾਲ ਗੁਰਦੁਆਰਾ ਭੂਰਾ ਸਾਹਿਬ ਆ, ਜਿੱਥੇ ਉਹਨਾਂ ਨੇ ਤਪ ਕੀਤਾ, ਉਹਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ ਜੀ।
ਉਹ ਮੁੜੇ ਹਾਰ ਕੇ, ਆਖਰ ਨੂੰ ਉਹ ਮੁੜੇ ਹਾਰ ਕੇ, ਜੋ ਉਹਦੇ ਨਾਲ ਖੈਂਦਾ ਏ। ਗੁਰੂ ਨਾਨਕ ਦਾ ਪੁੱਤਰ ਸ੍ਰੀ ਚੰਦ ਨਾਨਕ ਚੱਕ ਵਿੱਚ ਰਹਿੰਦਾ ਏ, ਨਾਨਕ ਚੱਕ ਵਿੱਚ ਰਹਿੰਦਾ ਏ। ਮਾਨ ਮਾਣਿਆ ਤਾਈਂ ਮਿਲਦਾ, ਵੇਖ ਲਈ ਪਰਤਾ ਕੇ। ਮਾਨ ਮਾਣਿਆ।
ਇਹ ਬਾਪੂ ਜੀ ਨੇ ਜਿਹੜੇ ਆਪਾਂ ਪੈਸੇ ਦਰਸ਼ਨ ਕਰ ਰਹੇ, ਦੱਸ ਰਹੇ ਆ ਕਿੱਦਾਂ ਮਿਲੇ। ਬਾਪੂ ਜੀ ਦੱਸੋ ਜੀ।
ਇਹ ਜੀ ਬਾਬਾ ਚਰਨਦਾਸ ਜੀ ਨੇ ਇੱਥੇ ਇੱਕ ਸੌ ਇੱਕ ਅਖੰਡ ਪਾਠ ਭੋਰਾ ਸਾਹਿਬ ਤੇ ਕੀਤਾ, ਤੇ ਜਦੋਂ ਨਿਸ਼ਾਨ ਸਾਹਿਬ ਦੀ ਸਥਾਪਨਾ ਕਰਨੀ ਸੀ ਨਾ, ਤੇ ਸਾਡੇ ਬਜ਼ੁਰਗ ਥੱਲੇ ਟੋਆ ਪੱਟ ਰਹੇ ਸੀ ਦਸ ਬਾਰਾਂ ਫੁੱਟ ਤੇ, ਗੁਰਚਰਨ ਸਿੰਘ ਤੇ ਗੁਰਬਚਨ ਸਿੰਘ।
ਜੀ ਜੀ ਸੱਤ ਵਜੇ ਜੀ।
ਤੇ ਇਹ ਉਹ ਜਿਸ ਵੇਲੇ ਥੱਲਿਓਂ ਕੁੱਜਾ ਪੈਸਿਆਂ ਦਾ ਲਿਖਿਆ ਆ ਤਾਂ ਉਹਦੇ ਤੇ ਅੱਲਾ ਓਮ ਧੰਨ ਨਾਨਕ ਲਿਖਿਆ ਆ, ਜਿੱਦਾਂ ਪੰਜਾਹ ਗ੍ਰਾਮ ਦੀ ਤਾਂਬੇ ਦੀ ਵੱਟੀ ਹੁੰਦੀ ਆ। ਤੇ ਉਹ ਇਹ ਕ- ਇਹ ਆਪਸ ਵਿੱਚ ਥੱਲੇ ਗੱਲਾਂ ਕਰਦੇ ਸੀਗੇ ਵੀ ਜੇ ਉੱਪਰ ਗਿਆ ਤਾਂ ਬਾਬਿਆਂ ਕੋਈ ਪੈਸੇ ਮਿਲਣੇ ਨਹੀਂ ਸਾਨੂੰ, ਆ ਵੀ ਹੁਣ ਤੁਸੀਂ ਜੇਬ 'ਚ ਪਾ ਲਓ ਜਿਹੜੇ ਪਾਉਣੇ ਆ।
ਸੱਤ ਵਜੇ ਜੀ। ਵਾਪਸ ਨਹੀਂ ਮਿਲਣੇ। ਹਾਂਜੀ।
ਤੇ ਉਹ ਹੁਣ ਉਹ ਸਤਾਈ ਪਾਸੇ ਸਾਡੇ ਫਾਦਰ ਦੀ ਡੈਥ ਹੋਣ ਤੋਂ ਬਾਅਦ ਉਹਨਾਂ ਦੀ ਗੁੱਥੀ ਗੋਲਕ ਚੋਂ ਨਿਕਲੇ ਆ, ਉਹ ਅਸੀਂ ਇੱਥੇ ਨਿਸ਼ਾਨੀ ਤੌਰ ਤੇ ਰੱਖਿਆ, ਇਤਿਹਾਸਕ ਪੁਰਾਤਨ।
ਅੱਛਾ ਜੀ। ਅੱਛਾ ਜੀ। ਨਿਸ਼ਾਨ ਤੌਰ ਤੇ ਰੱਖੇ ਹੋਏ ਆ, ਇਤਿਹਾਸਕ ਨਾ ਪੁਰਾਤਨ ਆ।
ਇਹ ਦੇਖੋ ਕਦੋਂ ਦੇ ਹੋ ਗਏ, ਬਾਬੇ ਨਾਨਕ ਦੇ ਪਹਿਲਾਂ ਤੋਂ, ਪਹਿਲਾਂ ਤੋਂ ਪਹਿਲਾਂ ਤੋਂ ਕਦੇ ਬਣੇ ਹੋ ਗਏ ਪੈਸੇ ਤਾਂ ਹੀ ਆ।
ਠੀਕ ਹੈ ਜੀ। ਪਹਿਲਾਂ ਚੱਲਦੇ ਆ ਰਹੇ। ਹਾਂਜੀ ਹਾਂਜੀ, ਪਹਿਲਾਂ ਬਣੇ ਹੋਣੇ। ਹਾਂਜੀ ਹਾਂਜੀ, ਬਿਲਕੁਲ ਜੀ।
ਹਾਂਜੀ, ਉਹ ਤੁਸੀਂ ਉਹ ਅਸੀਂ ਚੱਕ ਕੇ ਪੜ੍ਹ ਸਕਦੇ ਆ, ਉੱਤੇ ਓਮ ਅੱਲਾ ਧੰਨ ਨਾਨਕ ਤਿੰਨ ਭਾਸ਼ਾ ਲਿਖੀਆਂ।
ਅੱਛਾ ਜੀ। ਤਿੰਨ ਭਾਸ਼ਾ ਜੀ, ਠੀਕ ਆ।
ਹਾਂਜੀ,
ਸੱਤ ਵਜੇ ਜੀ।
ਵਾਹਿਗੁਰੂ ਜੀ ਕਾ khalsa ਤੇ ਵਾਹਿਗੁਰੂ ਜੀ ਕੀ ਫਤਿਹ।
khalsa, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਪੁਰਾਤਨ ਸਮੇਂ ਦੀਆਂ ਨਿਸ਼ਾਨੀਆਂ ਜਿਹੜੀਆਂ ਮਿਲੀਆਂ ਆ।
ਲਿਖਿਆ ਧੰਨ ਏਕ ਓੰਕਾਰ ਅੱਲਾ।
ਹਾਂ, ਆਹ ਅੱਲਾ ਲਿਖਿਆ ਹੈ ਜੀ।
ਕਈ ਕੱਲੇ ਕੱਲੇ ਦੇ ਪੁੱਠੇ ਸਿੱਧੇ ਵੀ ਲਾ ਦੇ ਕਰਾ, ਮੁੜ ਕੇ ਕਰਾਈ ਨਹੀਂ ਹੋਏ ਸਿੱਧੇ।
ਹਾਂ, ਸਹੀ ਹੈ ਜੀ।
ਉਹਨਾਂ ਨੇ ਸਾਫ਼ ਨਹੀਂ ਨਾ ਸੀਗੇ, ਮਸੀਂ ਸਾਫ਼ ਕੀਤੇ ਸੀਗੇ।
ਅੱਛਾ ਜੀ।
ਹਾਂਜੀ, ਉਹ ਮੈਂ ਮਤਲਬ ਸੁਨਹਿਰੇ ਦੇ
ਤੇ ਭਾਸ਼ਾਵਾਂ ਲਿਖੀਆਂ ਹੋਈਆਂ ਅਲੱਗ-ਅਲੱਗ ਜੀ।
ਪਏ ਨੇ ਨਾ ਕਾਫੀ ਦੇ, ਪਾਪਾ ਜੀ ਨੇ ਬਣਾਏ ਨੇ, ਫਿਰ ਅਸੀਂ ਬਣਾਏ ਇਹ।
ਹਾਂ, ਠੀਕ ਹੈ ਜੀ।
ਪਾਪਾ ਜੀ ਨੇ ਵੰਡ ਹੀ ਦਿੱਤੇ ਇੱਕ ਇੱਕ ਕਰਕੇ ਸਭ ਨੂੰ। ਜਿਹੜਾ ਆਇਆ ਸਾਨੂੰ ਦੇ ਦੋ, ਜਿਹੜਾ ਆਇਆ ਸਾਨੂੰ ਦੇ ਦੋ।
ਤੇ ਦੋਨਾਂ ਪਾਸੇ ਦੇ ਲਿਖਿਆ ਹੋਇਆ ਜੀ ਅਲੱਗ-ਅਲੱਗ, ਅੱਲਾ, ਧੰਨ ਨਾਨਕ, ਓਮ ਦੇ ਜਿਹੜੇ ਚਿੱਤਰ ਆ ਉਕਰੇ ਹੋਏ ਆ।
ਹਾਂਜੀ ਹਾਂਜੀ ਹਾਂਜੀ, ਸਾਰਿਆਂ ਦੇ ਲਿਖਿਆ ਆ।
ਬਹੁਤ ਵੱਡੀ ਗਿਣਤੀ ਵਿੱਚ ਸੰਗਤਾਂ ਜਿਹੜੀਆਂ ਆ ਇੱਥੇ ਦਰਸ਼ਨ ਮੇਲੇ ਕਰਨ ਆ ਰਹੀਆਂ ਜੀ ਦੂਰੋਂ ਦੂਰੋਂ। ਤੇ ਬਾਪੂ ਜੀ ਦੱਸ ਰਹੇ ਆ ਰਾਤ ਨੂੰ ਢਾਈ ਢਾਈ ਵਜੇ ਤੱਕ ਨਿਸ਼ਾਨ ਸਾਹਿਬ ਚੜ੍ਹਦੇ ਰਹਿੰਦੇ ਆ। ਦੇਖੋ ਝੰਡੇ ਨਿਸ਼ਾਨ ਸਾਹਿਬ ਜਿਹੜੇ ਚੜ੍ਹ ਰਹੇ ਆ, ਜਿਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਆ। ਮਹਾਰਾਜ ਦੁੱਧ ਪੁੱਤ ਦੀ ਜਿਹਨਾਂ ਨੂੰ ਦਾਤ ਬਖਸ਼ਦੇ ਆ। ਪਿੰਡ ਖਡਿਆਲਾ ਸੈਣੀਆਂ।
ਖੁਸ਼ ਹੋ ਕੇ ਦਿਖਾ ਲਿਓ।
ਪ੍ਰਸ਼ਾਦ ਤੇ ਹੋ ਜਾਓ, ਪ੍ਰਸ਼ਾਦ ਤੇ। ਉਹ ਜਾ ਤਿਆਰ ਹੋਇਆ ਤੂੰ ਫਟਾਫਟ।
ਸੋ ਆਪਣੇ ਦੇਖਦੇ ਦੇਖਦੇ ਇਹ ਕਤਾਰ ਬਹੁਤ ਲੰਬੀ ਹੁੰਦੀ ਜਾ ਰਹੀ ਆ, ਸੰਗਤ ਹੋਰ ਵੱਡੀ ਗਿਣਤੀ ਵਿੱਚ ਆ ਰਹੀ ਆ ਜੀ, ਜਿਹਨੇ ਦਰਸ਼ਨ ਮੇਲੇ ਕਰਨੇ ਆ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਆ ਜਿਹੜਾ ਮੇਨ ਗੁਰਦੁਆਰਾ ਸਾਹਿਬ ਆ, ਜਿੱਥੋਂ ਸੰਗਤ ਦੀ ਸ਼ੁਰੂਆਤ ਹੋਣੀ, ਆਰੰਭਤਾ ਹੋਣੀ ਆ। ਕਰਦੇ ਆ ਮਹਾਰਾਜ ਦੇ ਦਰਸ਼ਨ ਮੇਲੇ ਤੇ ਨਾਲ ਤੁਹਾਨੂੰ ਕਰਾਉਂਦੇ ਆ ਜੀ। ਚੱਲਦੇ ਗੁਰਦੁਆਰਾ ਸਾਹਿਬ।